ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕਹਿੰਦੀ ਹੈ, ਨਾਨਕ ਸੋਈ ਦਿਨਸ ਸੁਹਾਵੜਾ ਜਿਤ ਪ੍ਰਭ ਆਵੇ ਚਿੱਤ। ਕੋਈ ਪਲ, ਘੜੀ, ਮਹੂਰਤ, ਦਿਨ, ਮਹੀਨਾ ਅਤੇ ਸਾਲ ਨਵਾਂ ਨਹੀਂ ਹੈ। ਜੋ ਸਮਾਂ ਪ੍ਰਭੂ ਦੀ ਯਾਦ ਵਿੱਚ ਬਤੀਤ ਹੋ ਜਾਵੇ, ਉਹੀ ਨਵਾਂ ਹੈ। ਜਿਤ ਦਿਨ ਵਿਸਰੇ ਪਾਰਬ੍ਰਹਮ, ਫਿੱਟ ਭੁਲੇਰੀ ਰੁੱਤ। ਪ੍ਰਭੂ ਨੂੰ ਭੁਲਾ ਕੇ, ਗੁਰੂ ਉਪਦੇਸ਼ਾਂ ਨੂੰ ਭੁਲਾ ਕੇ, ਨੱਚ ਟੱਪ ਕੇ ਮਨਾਇਆ ਜਾਣ ਵਾਲਾ ਨਵਾਂ ਸਾਲ ਗੁਰਮਤਿ ਦੇ ਉਲਟ ਹੈ। ਸੋਈ ਚੰਦ ਚੜ੍ਹੇ ਸੋ ਤਾਰੇ, ਸੋਈ ਦਿਨੀਅਰ ਤਪਤ ਰਹੇ। ਅੱਜ ਨਵੇਂ ਸਾਲ ਵਿੱਚ ਚੰਦ, ਤਾਰੇ, ਦਿਨ, ਰਾਤ ਉਹੀ ਹਨ, ਬੰਦਾ ਵੀ ਉਹੀ ਹੈ ਅਤੇ ਉਸਦੀ ਮਾਨਸਿਕਤਾ ਵੀ ਉਹੀ ਹੈ। ਅੱਜ ਕੁਝ ਵੀ ਨਵਾਂ ਨਹੀਂ ਹੈ। ਹਾਂ, ਅੱਜ ਇੱਕ ਗੱਲ ਨਵੀਂ ਜ਼ਰੂਰ ਹੈ, ਉਹ ਇਹ ਹੈ ਕਿ ਅੱਜ ਹਜ਼ਰਤ ਈਸਾ ਦਾ ਜਨਮ ਦਿਨ ਹੈ। ਇਸ ਦਾ ਸਿੱਖ ਧਰਮ ਦੇ ਨਾਲ ਕੋਈ ਸੰਬੰਧ ਨਹੀਂ ਹੈ। ਗੁਰੂਆਂ ਦੇ ਗੁਰਪੁਰਬ ਦੇਸੀ ਮਹੀਨਿਆਂ ਦੇ ਅਨੁਸਾਰ ਹੀ ਮਨਾਏ ਜਾਂਦੇ ਹਨ। 12 ਮਾਹਾਂ ਦੇ ਮੁਤਾਬਿਕ ਸਿੱਖਾਂ ਦਾ ਨਵਾਂ ਸਾਲ ਪਹਿਲੀ ਚੇਤ ਤੋਂ ਸ਼ੁਰੂ ਹੁੰਦਾ ਹੈ। ਬਾਕੀ ਕੌਮਾਂ ਨੇ ਆਪਣੇ ਆਪਣੇ ਅਵਤਾਰਾਂ ਦੇ ਜਨਮ ਦਿਨ ਦੇ ਨਾਲ ਆਪਣੇ ਆਪਣੇ ਸੰਮਤ ਬਣਾਏ ਹੋਏ ਹਨ। ਬਿਕਰਮਾਦਿੱਤੇ ਦੇ ਜਨਮ ਤੋਂ ਬਿਕਰਮੀ ਸੰਮਤ, ਮੁਹੰਮਦ ਸਾਹਿਬ ਦੇ ਜਨਮ ਦਿਨ ਤੋਂ ਹਿਜਰੀ ਸੰਮਤ, ਨਾਨਕ ਪਾਤਸ਼ਾਹ ਜੀ ਦੇ ਜਨਮ ਤੋਂ ਨਾਨਕਸ਼ਾਹੀ ਕੈਲੰਡਰ ਬਣੇ ਹਨ। ਜਿਨ੍ਹਾਂ ਦੇ ਹਿਰਦੇ ਵਿੱਚ ਗੁਰੂ ਦਾ ਉਪਦੇਸ਼ ਵਸਦਾ ਹੈ, ਉਸ ਦਾ ਹਰ ਦਿਨ, ਹਰ ਮਹੀਨਾ, ਹਰ ਸਾਲ ਨਵਾਂ ਹੁੰਦਾ ਹੈ। ਸਾਹਿਬ ਮੇਰਾ ਨਿਤ ਨਵਾਂ, ਸਦਾ ਸਦਾ ਦਾਤਾਰ। ਅੱਜ ਨਵੇਂ ਸਾਲ ਵਿੱਚ ਕੈਲੰਡਰ, ਡਾਇਰੀਆਂ ਅਤੇ ਲੋਕਾਂ ਦੇ ਬਹੀ ਖਾਤੇ ਬਦਲ ਗਏ ਹਨ। ਜਿਵੇਂ ਹਰ ਸਾਲ ਬਨਸਪਤੀ ਨੂੰ ਨਵੇਂ ਪੱਤੇ ਅਤੇ ਫੁੱਲ ਆਉਂਦੇ ਹਨ, ਉਵੇਂ ਸਾਡੇ ਹਿਰਦੇ ਵਿੱਚ ਵੀ ਹਰ ਨਵੇਂ ਸਾਲ ਵਿੱਚ ਸ਼ੁਭ ਗੁਣਾਂ ਦੇ ਫੁੱਲ ਪੱਤੇ ਪੈਦਾ ਹੋਣੇ ਚਾਹੀਦੇ ਹਨ। ਜਿਵੇਂ ਹਰ ਕਾਰੋਬਾਰੀ, ਭਾਵ ਕਿਰਤ ਕਮਾਈ ਕਰਨ ਵਾਲਾ ਇਨਸਾਨ ਆਪਣੇ ਲਾਭ ਦੇ ਲਈ ਕੰਮ ਕਰਦਾ ਹੈ, ਹਰ ਸਾਲ ਦੇ ਅਖੀਰ ਵਿੱਚ ਲੇਖਾ ਜੋਖਾ ਕਰਦਾ ਹੈ ਕਿ ਇਸ ਸਾਲ ਮੈਂ ਕਿੰਨਾ ਨਫਾ ਔਰ ਨੁਕਸਾਨ ਹੋਇਆ ਹੈ, ਅੱਗੇ ਮੈਂ ਹੋਰ ਨਫਾ ਕਿਵੇਂ ਕਮਾਣਾ ਹੈ। ਇਵੇਂ ਸਿੱਖ ਨੇ ਵੀ ਇਹ ਲੇਖਾ ਜੋਖਾ ਕਰਨਾ ਹੈ ਕਿ ਮੈਂ ਹੁਣ ਤੱਕ ਕਿੰਨੇ ਗੁਣ ਅਤੇ ਅਵਗੁਣ ਖੱਟੇ ਹਨ, ਕਿੰਨੇ ਦਿਨ, ਕਿੰਨਾ ਸਮਾਂ ਮੈਂ ਝੂਠ, ਚੋਰੀ, ਠੱਗੀ, ਨਿੰਦਾ, ਚੁਗਲੀ ਦੇ ਵਿੱਚ ਬਤੀਤ ਕੀਤਾ ਹੈ, ਕਿੰਨੇ ਸਵਾਸ ਸ਼ੁਭ ਕਰਮਾਂ, ਨਾਮ, ਬਾਣੀ, ਸਤਸੰਗ ਵਿੱਚ ਬਤੀਤ ਕੀਤੇ ਹਨ। ਗੁਰੂ ਪਿਆਰਿਓ, ਜੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਚੜ੍ਹਿਆ ਸਾਲ ਸਾਡੇ ਜੀਵਨ ਵਿੱਚ ਨਵੀਆਂ ਖੁਸ਼ੀਆਂ, ਖੇੜੇ, ਆਨੰਦ, ਤਰੱਕੀਆਂ, ਕਾਮਯਾਬੀਆਂ ਅਤੇ ਤੰਦਰੁਸਤੀਆਂ ਲੈ ਕੇ ਆਵੇ, ਤਾਂ ਅੱਜ ਅਸੀਂ ਪ੍ਰਣ ਕਰੀਏ ਕਿ ਅਸੀਂ ਨਵਾਂ ਸਾਲ ਸ਼ੁਭ ਕਰਮਾਂ, ਨਾਮ ਸਿਮਰਨ, ਗੁਰੂ ਦੀ ਸੰਗਤ ਦੇ ਵਿੱਚ ਬਤੀਤ ਕਰੀਏ, ਤਾਂ ਜੋ ਸਾਡੇ ਅੰਦਰੋਂ ਵਿਕਾਰਾਂ ਦਾ ਅੰਧੇਰਾ ਮਿਟ ਜਾਵੇ ਅਤੇ ਇੱਕ ਨਵੀਂ ਰੋਸ਼ਨੀ, ਨਵਾਂ ਖੇੜਾ ਪੈਦਾ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।